ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਗਿੱਲ ਦੇ ਵਿੱਚ। ਗਿੱਲ ਪਿੰਡ ਤੋਂ ਮਾਲੇ ਵਾਲੀ ਸੜਕ ਦੇ ਉੱਤੇ ਮਾਲੇ ਬਾਈ ਕੇ ਘਰੇ ਮੈਂ ਇਸ ਟਾਈਮ ਮੌਜੂਦ ਆ, ਜੱਸੇ ਬਾਈ ਦੇ ਘਰੇ ਮੌਜੂਦ ਆ ਇਸ ਟਾਈਮ ਮਿੱਤਰੋ। ਜਾਨਵਰ ਬਾਈ ਹੁਣਾਂ ਦੇ ਕੋਲੇ ਚਾਰ, ਚਾਰਾਂ ਦੇ ਵਿੱਚੋਂ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਮਿੱਤਰੋ ਗੱਬਣਾ, ਤੇ ਇੱਕ ਦਿਖਾਉਣੀ ਆ ਤੁਹਾਨੂੰ ਵੈੜ ਪਹਿਲਣ ਸੂਈ ਸਵਾਈ ਪਲੂਣ ਵੱਛੀ, ਬਸ ਕੁਝ ਕੁ ਦਿਨਾਂ ਦੀ ਸੂਈ ਤਾਜੀ ਆ। ਬਿਊਟੀ ਵਾਲੇ ਪੱਖ ਤੋਂ ਕੋਕੇ ਜੜਦੀ ਆ, ਸੋਹਣੀ ਬੜੀ ਲੱਗਦੀ ਆ ਜਦੋਂ ਖੁਰਲੀ ਤੇ ਖੜਦੀ ਆ। ਤੇ ਮਿੱਤਰੋ ਸ਼ਾਮ ਦੀ ਕਹਿਣ ਪੂਰੀ ਫਸ ਜਾਂਦੀ ਆ ਥੱਲੋਂ ਬਾਈਆਂ ਦਾ ਵੀ ਦੁੱਧ ਵੀ ਚੰਗਾ ਦੁੱਧ ਇਸ ਟਾਈਮ ਤਿਆਰ ਆ ਇਹਦੇ ਥੱਲੇ। ਰੇਟ ਬਿਲਕੁਲ ਵਾਜਬ ਹੋਊਗਾ, ਜਿਹੜੇ ਭਾਅ ਤੇ ਤੁਹਾਨੂੰ ਅੱਜ ਲੈ ਕੇ ਦੇਣੀ ਉਸੇ ਭਾਅ ਦੇ ਉੱਤੇ ਤੋਕੜ ਗੱਬਣ ਵਿਕ ਜਾਣੀ ਹੈ, ਨੋਟ ਰੱਖ ਲਿਆ ਜੇ ਗੱਲ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ, ਆਪਾਂ ਸਾਰੀ ਜਾਣਕਾਰੀ ਲੈਣੇ, ਮਿਲਦੇ ਆ ਜੱਸੇ ਬਾਈ ਨੂੰ। ਜੱਸੇ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ।
ਸਿਹਤਾਂ ਪਰਿਵਾਰ ਠੀਕ ਆ?
ਹਾਂਜੀ, ਬਹੁਤ ਵਧੀਆ ਜੀ।
ਚਲੋ ਸ਼ੁਕਰ ਆ ਬਾਈ। ਅੱਛਾ ਜੱਸੇ ਬਾਈ, ਅੱਜ ਆਪਣੇ ਕੋਲ ਚਾਰ ਜਾਨਵਰ ਹਨਾ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਵੈੜ ਆ ਜਿਹੜੀ, ਕੀ ਡਿਟੇਲ ਜੱਸੇ ਬਾਈ?
ਇਹਨੂੰ 5 ਦਿਨ ਹੋ ਗਏ ਸੂਈ ਨੂੰ ਬਾਈ, ਤੇ 14 ਕਿਲੋ ਦੁੱਧ।
5 ਦਿਨ ਹੋ ਗਏ ਸੂਈ ਨੂੰ। ਬੱਚਾ ਦੇਗੀ ਵੀਰੇ?
ਹਾਂ, ਬੱਚਾ 14 ਕਿਲੋ ਦੁੱਧ ਤਿਆਰ ਹੈ ਹੁਣ ਜੀ ਪੂਰਾ।
14 ਕਿਲੋ ਦੁੱਧ ਤਿਆਰ ਆ।
ਹਾਂਜੀ, ਦੇਣਾ ਚਾਹੀਦਾ, ਗਰਮੀ ਕਰਕੇ ਇਹਨਾਂ ਦਾ ਦਊਗੀ।
ਪੀਕ ਲੈਵਲ ਦੇ ਜੂ 18-19 ਕਿਲੋ ਦੁੱਧ ਦੇਣਾ ਚਾਹੀਦਾ ਹੈ।
ਹਾਂ ਹਾਂ, ਜੇ ਸਿਆਲਾਂ 'ਚ ਹੁੰਦੀ ਫਿਰ ਵੱਧ ਦੇ ਦੇਣਾ ਜੀ।
ਬਾਕੀ ਵੱਛੀ ਦੀ ਜਾਤ ਬਰੀਡ ਚੰਗੀ ਆ। ਆਰਡਰ ਆਰਡਰ ਦੀ ਵੀ ਚੰਗੀ ਬਣ ਜਾਂਦੀ ਹੋਊ ਥੱਲੋਂ ਨਾ।
ਬਹੁਤ। ਹਾਂ ਹਾਂ, ਸ਼ਾਮ ਨੂੰ ਫੁੱਟਬਾਲ ਨੂੰ ਬਣ ਜਾਂਦੀ ਹੈ।
ਫਿੱਟ ਫਿੱਟ ਫਿਕਸ ਹਵਾਨੇ ਦੀ ਆ।
ਹਾਂਜੀ ਹਾਂਜੀ।
ਅੱਛਾ ਤੈਨੂੰ ਵੀ ਪਤਾ ਜੱਸੇ ਬਾਈ ਥੋੜਾ ਬਹੁਤਾ ਮੰਦਾ ਚੱਲੀ ਜਾਂਦਾ ਹਨਾ। ਦੂਜੀ ਗੱਲ ਇਹ ਆ ਜੱਸੇ ਬਾਈ ਵੀ ਰੁੱਤ ਬਾਜ਼ਾਰ ਦੇ ਹਿਸਾਬ ਨਾਲ ਵੀ ਕੀ ਚੀਜ਼ ਵਿਕਦੀ ਆ ਹਨਾ।
ਹਾਂਜੀ ਹਾਂਜੀ। ਹਾਂ, ਇਹ ਤਾਂ ਹੈਗਾ ਜੀ।
ਅੱਜ ਸਿਆਲ ਹੁੰਦਾ ਵੱਛੀ ਜਿੱਥੇ ਮਰਜ਼ੀ ਵੇਚ ਲੈ ਵੀਰੇ।
ਹਾਂ, ਬੱਚੇ ਲੱਖ ਰੁਪਏ ਦੀ ਦੀਆਂ ਸਾਲ ਹੁੰਦਾ।
ਹਾਂ, ਅੱਜ ਕਿੰਨੇ ਦੀ ਦੇ ਦਈਏ?
ਹਾਂਜੀ, ਅੱਜ ਦਾ ਮੁੱਲ ਹਾਂ ਮੈਂ 65,000 ਰੁਪਏ ਜੀ।
ਪੱਕੀ ਗੱਲ ਆ?
ਹਾਂਜੀ
ਹਾਂ, ਇੰਨੇ ਦੀ ਤਾਂ ਜੱਸੇ ਵੀ 60,000 ਦੀ ਤੋਕੜ ਕੇ ਬਣਾ ਕੇ ਵੀ ਆ, ਨਾਲੇ ਕੱਟਾ ਹੀ ਚੁੰਗੀ ਜਾਂਦਾ, ਵਿਖਾ ਦੀ ਮਾੜਾ ਜਿਹਾ ਇੱਥੇ ਸੀਲ ਆ।
ਹਾਂਜੀ ਹਾਂਜੀ। ਚਵਾਈ ਬਹੁਤ ਚੰਗੀ ਹੈ ਬਾਈ, ਬਹੁਤ ਠੰਡੀ ਹੈ।
ਚੋਣ ਚਾਣ ਸਿਰਾ ਹੀ ਲੱਗਾ ਹੋਊਗਾ ਨਾ।
ਹਾਂ, ਬਾਹਲਾ ਚੰਗਾ ਯਾਰ, ਬਾਹਲੀ ਪੋਲੀ ਹੈ।
ਲੈ ਬਾਈ, ਲੈ ਬਾਈ,
ਆਪਣੇ ਕੋਲ ਜੇਰ ਦੀ ਵੀਡੀਓ ਸਾਰਾ ਕੁਝ ਹੈਗਾ ਬਾਈ।
ਬਸ ਠੀਕ ਹੈ ਵੀਰੇ, ਠੀਕ ਹੈ, ਠੀਕ ਹੈ। ਪਲੀ ਸੰਭੀ ਆ ਯਾਰ ਕਰਮ ਵਾਲੀ।
ਹਾਂ ਹਾਂ ਬਾਈ।
ਵਜਨ ਸੋਹਣੀ ਸੁਨੱਖੀ ਆ, ਘਰੇ ਖੜੀ ਵੀ ਸੋਹਣੀ ਲੱਗੂਗੀ ਬੈਠ ਯਾਰ।
ਹਾਂ ਹਾਂ
200 ਚੋਈ ਹੋਈ ਹਨਾ, ਇਹਨੂੰ ਤਾਂ ਕਰਮ ਵਾਲੀ ਨੂੰ 200 ਚੋਈ ਜਾਂ ਕੁਛ ਨਹੀਂ ਵਿਕਣਾ ਇਹਦਾ ਯਾਰ।
ਹਾਂ ਹਾਂ ਬਾਈ।
ਨਹੀਂ ਠੀਕ ਆ ਬਾਈ, ਆਹ ਥਣ ਵੇਖ ਲਓ ਮਿੱਤਰੋ ਦਾ। ਅੱਛਾ ਜੱਸੇ ਵੀਰੇ, ਮਗਰ ਇਹਦੇ ਬੱਚਾ ਸੀ ਲੈ, ਧਾਰਾ ਮਾਰਦੀ ਜੱਸੇ ਬਾਈ?
ਸੀਲ ਸੂਲ ਬਹੁਤ ਆ ਬਾਈ। ਹਾਂ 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 ਬਾਈ।
ਮਾਰ ਦੋ ਬਾਈ।
ਦੂਜਾ ਫੇਰ ਮਾਰ।
ਬਸ ਠੀਕ ਹੈ ਮਿੱਤਰੋ, ਸੀਲ ਬਹੁਤ ਆ ਯਾਰ ਹਨਾ।
ਸੀਲ ਬਹੁਤ ਆ ਬਈ, ਲੱਤ ਨਹੀਂ ਬਣ।
ਮਾਣ ਤਾਂ ਥੋੜਾ ਬਹੁਤਾ ਕਰ ਦੇਂਗੇ ਪੈਂਟ ਤੋਂ, ਛੋਟ ਛਾਪਾ ਹੀ ਕਰੇਗਾ ਨਾ।
ਹਾਂ, ਕਰ ਦਿਆਂਗੇ, ਬਾਹਲਾ ਨਹੀਂ ਪਰ। ਹਾਂ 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 ਬਾਈ।
ਠੀਕ ਹੈ। ਅੱਛਾ 2 ਨੰਬਰ ਤੇ ਮੈਂ ਆ ਜਿਹੜੀ ਬਾਈ, ਸੂਣ ਵਾਲੀ ਹੈ ਵੀਰੇ, ਹਫਤਾ ਲੈ ਜੂਗੀ ਜੀ।
ਇਹ ਤੀਜਾ ਸੂਆ ਬਾਈ। ਹਾਂ, ਹਫ਼ਤਾ ਕੁ ਲਊਗੀ ਬਾਈ। ਹਾਂਜੀ,
ਜੱਸੇ ਬਾਈ ਦੁੱਧ ਦਾ ਕੀ ਰਿਕਾਰਡ ਦੱਸਿਆ?
ਦੋ 13 ਕਿੱਲੋ ਕਿਹਾ ਮਾਲਕਾਂ ਨੇ।
ਚਲ 12 ਮੰਨ ਲਾ ਹਨਾ, ਇਹਨਾਂ ਕੋਲ ਤਾਂ ਦੇਈ ਦਊਗੀ, ਲੇਵੇ ਭਾਂਡੇ ਵਾਲੀ ਮੈਂ ਆ, ਬਣੂ ਚੰਗੀ ਹੈ ਨਾ ਥੱਲੋਂ।
ਹਾਂ ਹਾਂ, ਇਹਨਾਂ ਦਾ ਦੇਣਾ ਚਾਹੀਦਾ, ਮੈਂ ਚੰਗੀ ਹੈ। ਹਾਂ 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 ਬਾਈ, ਬਹੁਤ। ਹਾਂਜੀ ਹਾਂਜੀ।
ਕੀ ਰੇਟ ਰਹੂਗਾ ਜੱਸੇ ਵੀਰੇ?
ਇਹਦਾ 92,000 ਰੁਪਇਆ ਬਾਈ।
92,000 ਰੁਪਇਆ।
ਹਾਂਜੀ ਹਾਂ, ਉਹ ਕਰ ਦਿਆਂਗੇ।
ਲਾਡ ਪਿਆਰ ਹੋਣੀ ਇਹਦੇ ਵਿੱਚ, ਤੋਰੀ ਮਾੜਾ ਜਿਹੀ ਕੱਢੀ ਪਾ ਲਓ। ਲੈ ਮਿੱਤਰੋ, ਇਹ ਗੱਭਰੂ ਦੇ ਰੇਟ ਹੁੰਦੇ ਆ ਨਾ ਜਿਹੜੇ, ਉਹ ਲੈਣ ਦੇਣ ਵਾਲੇ ਹੁੰਦੇ ਆ। ਬਾਅਦ 'ਚ ਤੁਸੀਂ ਕਹਿੰਦੇ ਹੁੰਦੇ ਜੱਸੇ ਤੋਂ ਪਸ਼ੂ ਲੈਣਾ ਸੀ ਯਾਰ, ਉਹਦੇ ਭਾਅ ਠੀਕ ਹੁੰਦੇ ਆ। ਇਹ ਬਾਈ ਵੇਚਣ ਵਾਲੀ ਗੱਲ ਹੁੰਦੀ ਆ। ਹੁਣ ਇਹ ਗੱਲਾਂ ਹੋ ਗਈਆਂ, ਵਾਹ ਰੇਟ ਆ ਗਿਆ ਬਾਈ, ਨਹੀਂ ਤਾਂ ਅੱਗੇ ਲੱਖ ਵੀਹ ਵੀ ਮੁੱਲ ਤੁਸੀਂ ਆਮ ਹੀ ਮਈਆਂ ਦੇ ਸੁਣਦੇ ਸੀ।
ਮੈਂ ਮੰਦੀ 30,000 ਰੁਪਈਆ, 20,000 ਰੁਪਈਆ ਮੈਂ ਮੰਦੀ ਆ, 30,000 ਰੁਪਈਆ ਹੀ ਗਾਂ ਮੰਦੀ ਆ ਬਈ। ਉਸ ਹਿਸਾਬ ਤੇ ਉਹਦਾ ਰੇਟ ਕਰਿਆ ਕਰੋ, ਵੇਚਣੀ ਹੁੰਦੀ ਆ ਤਾਂ।
ਗਾਂ ਪਾਸ ਮੈਂ ਹੀ ਵਿਖਾ ਦੇ।
ਹਾਂ, ਪਸਮਾਈ ਆ ਵੀ ਮੈਂ ਅੱਗੇ ਕਹੀ ਜਾਣਾ ਸਾਈਡ।
ਹੂੰ ਹੂੰ
ਠੀਕ ਆ ਬਾਈ, ਓਕੇ ਜਾਓ। ਨਹੀਂ ਠੀਕ ਹੈ ਯਾਰ, ਹਨਾ। ਹੱਥ ਥਣ ਵੇਖ ਲਓ ਬਈ, ਹੁਣ ਗਾਂ ਪਸਮ ਆਈ ਆ, ਕਰਮਾਂ ਨੇ ਸੁੱਟਤਾ ਨਾ। ਠੀਕ ਹੈ ਬਾਈ। ਅੱਛਾ, ਇਹ ਤਾਂ ਹੋ ਗਈ ਆਪਣੀ ਮੈਂ 2 ਨੰਬਰ ਵਾਲੀ, ਹਨਾ ਬਾਈ?
ਹਾਂਜੀ।
ਤੇ 3 ਨੰਬਰ ਵਾਲੀ ਮੈਂ ਵੀ ਕੱਚੀ ਹੈ ਜੱਸੇ।
ਇਹ 10 ਦਿਨ ਲੈਂਦੀ ਬਾਈ।
ਮੈਂ ਸੋਹਣੀ ਬਹੁਤ ਆ ਹਨਾ।
ਹਾਂ, ਦੂਜਾ ਸੂਆ ਝੋਟੀ ਹੈ ਜੀ, 10 ਦਿਨਾਂ ਦੀ ਕੱਚੀ ਕੱਚੀ ਹੈ ਬਾਈ।
ਜੱਸੇ ਵੀਰੇ, ਇਹਦਾ ਰਿਕਾਰਡ ਕੀ ਦੱਸਿਆ?
12 ਕਿਲੋ ਕਿਹਾ ਮਾਲਕ ਨੇ ਪਹਿਲੇ ਸੂਏ ਜੀ।
ਦਿੱਤਾ ਹੋਊਗਾ ਬਾਈ। ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਹਾਂ, ਝੋਟੀ। ਇਹਦਾ ਮੁੱਲ ਹਾਂ ਨਾ 94,000 ਰੁਪਈਆ ਬਾਈ।
96,000?
94 ਬਾਈ।
94,000।
ਹਾਂਜੀ, ਮਾਨਤਨ ਕਰ ਦਿਆਂਗੇ।
ਮਾਨਤਾਨ ਹੋ ਜੂ ਥੋੜਾ ਬਹੁਤਾ ਠੀਕ।
ਹਾਂਜੀ।
ਤੋਰੀ ਵੀਰੇ ਇਹਨੂੰ ਵੀ ਮਾੜਾ ਜਿਹਾ। ਲੈ ਵੀ ਮਿੱਤਰੋ, ਦੂਜਾ ਸੂਆ ਹੀ ਝੋਟੀ ਆ, 3 ਨੰਬਰ ਤੇ ਵਿਖਾਈ ਆ ਤੁਹਾਨੂੰ ਕਰਮਾਂ ਵਾਲੀ।
ਹਾਂ ਹਾਂ ਬਾਈ,
ਜੈਡ ਬਲੈਕ ਆ ਸਾਰੀ, ਐਨ ਓਕੇ ਦੀ ਰਿਪੋਰਟ। ਦਰਮਾ ਵਾਲਾ ਮਦਰੀ ਡੌਲ ਦੇ ਵਿੱਚ ਮੈਂ ਆ, ਕਰਮਾਂ ਵਾਲੀ ਬਣਦੀ ਤਾਂ ਦੀ ਗੋਲ ਮਟੋਲ ਮੈਂ ਆ। ਮੈਂ ਕਿਹਾ 10 ਦਿਨ ਲੈ ਜੂ ਹਨਾ ਜੱਸੇ ਬਾਈ?
10 ਦਿਨਾਂ ਦੀ ਕੱਚੀ। ਹਾਂਜੀ, ਤਿਆਰ ਹੋ ਕੇ ਲੱਖੋਂ ਬਾਹਰ, ਤਿਆਰ ਹੋ ਕੇ ਲੱਖੋਂ ਬਾਹਰ ਵਿਕ ਜੂਗੀ।
ਬਣ ਜੂਗੀ ਚੰਗੀ ਥੱਲੋਂ। ਵਿਕ ਜਾਣੀ ਬਾਈ। ਬਾਕੀ ਥੱਲੋਂ ਸੋਹਣੀ ਨਿਖਰ ਜਾਣੀ ਆ।
ਹਾਂ ਹਾਂ, ਸੋਹਣੀ।
ਜੱਸੇ ਬਾਈ, ਦੁੱਧ ਪੀਣ ਵਾਲੇ ਨੂੰ ਕੀ ਮਾੜੀ ਆ, 85,000 ਦੀ ਆਪਾਂ ਤੋਕੜ ਗੱਭਣੀ ਲੈ ਲੈਣੀ ਇਹ ਹੈਂ।
ਸਹੀ ਗੱਲ ਹੈ ਜੀ। ਹਾਂ ਹਾਂ।
ਹਾਂ ਠੀਕ ਹੈ ਬਾਈ। ਅੱਛਾ ਬਾਈ, ਜਿਹੜੀ ਲਾਸਟ ਤੇ ਮੈਂ ਆ,
ਇਹ ਤੀਜਾ ਸੂਆ ਬਾਈ, ਤੇ ਹਫਤਾ ਕੇ ਲਊਗੀ।
ਤੀਜਾ ਸੂਆ, ਇਹਦੇ ਕਿੰਨੇ ਦਿਨ ਪਏ ਆ ਵੀਰੇ? ਠੀਕ ਹੈ ਬਾਈ, ਇਹ ਦੁੱਧ ਦਾ ਰਿਕਾਰਡ ਚੰਗਾ ਹੋਊਗਾ ਨਾ,
13 ਕਿਲੋ ਕਿਹਾ ਮਾਲਕ ਨੇ ਇਹਦਾ ਜੀ।
ਲੇਵਾ ਬਹੁਤ ਬਣਾਊਗੀ ਜੱਸੇ।
ਲੇਵਾ ਬਹੁਤ ਬਣਾਊਗੀ ਮੈਂ। ਹਾਂਜੀ।
ਬਾਕੀ ਉਂਝ ਵੀ ਵੱਡੀ ਆ ਯਾਰ।
ਹਾਂ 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 ਬਾਈ।
ਨਹੀਂ ਠੀਕ ਹੈ ਬਾਈ। ਇਹ ਕਿੰਨੇ ਦੀ ਦੇ ਦਿਆਂਗੇ ਉਸਤਾਦ?
ਇਹਦਾ ਮੁੱਲ 88,000 ਰੁਪਈਆ ਬਾਈ।
88,000 ਰੁਪਇਆ।
ਹਾਂ ਬਾਈ, ਮਾਨਤਨ ਕਰ ਦਾਂਗੇ ਮਾੜਾ ਮੋਟਾ ਜੀ।
ਮਾਨਤਾਨ ਹੋ ਜੂ ਵਿੱਚ ਵੀਰੇ? ਠੀਕ ਹੈ ਬਾਈ, ਠੀਕ ਹੈ। ਲੈ ਕੱਢੀ ਬਾਹਰ ਨੂੰ ਤੋਰੀ ਬਾਈ। ਲੈ ਮਿੱਤਰੋ, ਇਹਦਾ 88,000 ਰੁਪਇਆ ਮੁੱਲ ਆ। ਪਾਸਾ ਹੈਗਾ 19 ਕੀ ਹਨਾ।
ਨਹੀਂ ਹੈ ਨਹੀਂ, ਪਾਸੋਂ ਖੜੀ ਕਰਕੇ ਲੱਗਦੀ, ਪਾਸਾ ਪੂਸਾ ਹੈ ਨਹੀਂ ਜਮਾਂ।
ਨਹੀਂ ਠੀਕ ਹੈ ਬਾਈ। ਬਾਕੀ ਗੱਭਣ ਮੈਂ ਆ, ਹਜੇ ਤਾਂ ਇਹਨੇ ਜੋਸ਼ ਵਿਖਾਉਣਾ ਯਾਰ ਬਾਈ ਹਨਾ।
ਹਾਂ ਹਾਂ, ਹਫਤਾ 'ਚ ਲੈ ਜਾਣਾ ਬਾਈ।
ਹਾਂ, ਹਜੇ ਤਾਂ ਇਹਨੇ ਕਈ ਕੁਝ ਕਰਨਾ ਬਾਈ। ਠੀਕ ਆ ਵੀਰੇ। ਅੱਛਾ ਜੱਸੇ ਬਾਈ, ਇਹਦਾ ਕਿੰਨਾ ਰੇਟ ਦੱਸਿਆ ਜੀ?
ਇਹਦਾ 88 ਬਾਈ।
88,000 ਰੁਪਏ ਦਾ, 94 ਤੇ ਇਹਦਾ 92 ਹਨਾ, ਵੀ ਲੱਖੋਂ ਅੰਦਰ ਵਾਲੀਆਂ ਮਈਆਂ ਹੀ ਆ।
ਹਾਂਜੀ ਹਾਂਜੀ ਹਾਂਜੀ, ਮਈਆਂ ਚੰਗੀਆਂ ਉਹੀ ਨਹੀਂ ਕੋਈ
ਹਾਂ, ਉਹਦਾ ਸਗੋਂ ਭਾਅ ਜਾਇਜ਼ ਆ, ਮੈਂ ਵੱਡੀ ਆ ਇਹਨਾਂ ਨੂੰ ਨਾ।
ਹਾਂ ਹਾਂ, ਉਹ ਥੋੜ੍ਹਾ।
ਬਾਕੀ ਅੱਛਾ ਨੰਬਰ ਕੇ ਉਹਨੂੰ ਦੱਸੀ ਮੈਨੂੰ ਮਾੜਾ।
ਨੰਬਰ 88721 49368 ਬਾਈ।
ਹਾਂ, ਇੱਕ ਵਾਰੀ ਹੋਰ ਬੋਲ।
88721 49368 ਬਾਈ।
ਠੀਕ ਹੈ ਪਿਊਸ਼। ਇਹ ਜਾਨਵਰ ਸੀ ਬਾਈ ਦੇ ਚਾਰ ਮਿੱਤਰੋ, ਚਾਰਾਂ ਜਾਨਵਰਾਂ ਦੀ ਡਿਟੇਲ ਲੈਤੀ ਹੈ, ਗੱਲਬਾਤ ਫੁੱਲ ਵੀਡੀਓ ਚ ਕਹਿਤੀ ਹੈ। ਅਗਲੀ ਕਾਰਵਾਈ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ। ਪਿੰਡ ਗਿੱਲ, ਜ਼ਿਲ੍ਹਾ ਲੱਗਦਾ ਵਾ ਫਿਰੋਜ਼ਪੁਰ, ਗਿੱਲ ਤੋਂ ਮਾਹਲਾ ਰੋਡ ਦੇ ਉੱਤੇ ਮਾਹਲੇ ਬਾਈ ਕੇ ਘਰੇ।